ਦੈਨ ਬਾਰਮਾ ਮੁਸਕਰਾਉਂਦੇ ਚਿਹਰਿਆਂ ਦੇ ਪਿੱਛੇ ਕਬਰਾਂ ਦੇ ਸਨਾਟੇ ਵੀ ਹੋ ਸਕਦੇ ਨੇ ਸਵੇਰੇ ਉੱਠ ਕੇ ਤੁਰਿਆ ਅਜੇ ਥੋੜੀ ਦੇਰੀ ਹੋਈ ਸੀ ਕਿ ਰਸਤੇ ਵਿੱਚ ਇੱਕ ਬਜ਼ੁਰਗ ਨੇ ਫਕੀਰ ਅਤੇ ਕੇਸਰ ਨੂੰ ਬਹੁਤ ਪਿਆਰ ਨਾਲ ਰੋਕ ਕੇ ਆਪਣੇ ਕੰਬਦੇ ਹੱਥਾਂ ਨਾਲ ਮਿੱਠੇ ਚੋਲ ਖਾਣ ਲਈ ਦਿੱਤੇ ਬਜ਼ੁਰਗ ਜੋ ਕੁੱਬ ਪਿਆ ਹੋਣ ਕਰਕੇ ਡੰਡੇ ਦੇ ਸਹਾਰੇ ਖੜਾ ਸੀ ਕਾਫੀ ਉਦਾਸ ਲੱਗ ਰਿਹਾ ਸੀ ਫਕੀਰ ਦੇ ਪੁੱਛਣ ਤੇ ਉਸਨੇ ਦੱਸਿਆ ਅੱਜ ਮੇਰੇ ਪੁੱਤਰ ਦੀ ਵਰਸੀ ਹੈ ਬਹੁਤ ਸਾਲ ਪਹਿਲਾਂ ਮੇਰਾ ਜਵਾਨ ਪੁੱਤ ਕਾਲੀ ਪਲੇਗ ਨੇ ਖਾ ਲਿਆ ਸੀ ਫਕੀਰ ਨੇ ਬਜ਼ੁਰਗ ਦੇ ਮੋਢੇ ਤੇ ਹੱਥ ਰੱਖ ਕੇ ਤੇ ਕਿਹਾ ਇਹ ਤਾਂ ਬਹੁਤ ਕਹਿਰ ਹੋਇਆ ਪ੍ਰਭ ਜਿੰਦਗੀ ਦੇ ਚਾਰ ਸਭ ਤੋਂ ਵੱਡੇ ਦੁੱਖ ਗਰੀਬੀ ਵਿਛੋੜਾ ਬਿਮਾਰੀ ਅਤੇ ਜਵਾਨ ਪੁੱਤ ਦੀ ਮੌਤ ਵਿੱਚੋਂ ਜਵਾਨ ਪੁੱਤ ਦੀ ਮੌਤ ਸਭ ਤੋਂ ਅਸਹਿ ਹੈ ਕਿਉਂਕਿ ਇਸ ਨਾਲ ਮਾਪਿਆਂ ਦੇ ਸਿਰ ਜੇ ਹੋਏ ਭਵਿੱਖ ਦੀ ਵੀ ਮੌਤ ਹੋ ਜਾਂਦੀ ਹੈ ਬਜ਼ੁਰਗ ਹਾਂ ਵਿੱਚ ਸਿਰ ਹਿਲਾਉਂਦੇ ਆ ਸੋਚੀ ਪੈ ਗਿਆ ਫਕੀਰ ਨੇ ਗੱਲ ਜਾਰੀ ਰੱਖੀ ਬਹੁਤ ਪੁਰਾਣੀ ਗੱਲ ਹੈ ਮਹਾਤਮਾ ਬੁੱਧੂ ਦੇ ਸਮੇਂ ਦੀ ਇੱਕ ਬੱਚੇ ਦੀ ਬਿਮਾਰੀ ਨਾਲ ਮੌਤ ਹੋ ਜਾਂਦੀ ਹੈ ਦੁਖੀ ਮਾਂ ਦਾ ਦੁੱਖ ਚੱਲਿਆ ਨਹੀਂ ਸੀ ਜਾ ਰਿਹਾ ਮਾਂ ਕਹਿ ਰਹੀ ਸੀ ਮੇਰਾ ਪੁੱਤਰ ਮਰ ਨਹੀਂ ਸਕਦਾ ਮੈਂ ਇਸਨੂੰ ਦੁਬਾਰਾ ਜ਼ਿੰਦਾ ਵੇਖਣਾ ਚਾਹੁੰਦੀ ਹਾਂ ਬੱਚੇ ਦੀ ਮਾਂ ਮਰੇ ਬੱਚੇ ਨੂੰ ਲੈ ਕੇ ਇਸ ਇਲਾਕੇ ਦੇ ਹਰ ਵੈਦ ਹਕੀਮ ਕੋਲ ਗਈ ਪਰ ਦੁਬਾਰਾ ਜੀਵਤ ਕਰਨ ਦੀ ਦਵਾਈ ਕਿਸੇ ਕੋਲ ਵੀ ਨਹੀਂ ਸੀ ਕਿਸੇ ਦੇ ਦੱਸਣ ਤੇ ਉਹ ਮਾਂ ਮਹਾਤਮਾ ਬੁੱਧ ਦੇ ਮੱਠ ਤੇ ਫਰਿਆਦ ਕਰਨ ਗਈ ਮਹਾਤਮਾ ਬੁੱਧ ਨੇ ਦੁਖੀ ਮਾਂ ਦੇ ਚਿਹਰੇ ਨੂੰ ਕਰुणा ਨਾਲ ਵੇਖਿਆ ਇੱਕ ਤਰੀਕਾ ਹੈ ਬੱਚੇ ਨੂੰ ਜੀਵਤ ਕਰਨ ਦਾ ਇਸ ਲਈ ਤੈਨੂੰ ਕਿਸੇ ਦੇ ਕਰੋ ਲੂਣ ਲੈਣਾ ਪਵੇਗਾ ਲੂਣ ਲਿਆਉਣਾ ਤਾਂ ਕੋਈ ਔਖਾ ਕੰਮ ਨਹੀਂ ਮਾਨਵਾਸ ਹੋ ਗਈ ਪਰ ਲੂਣ ਉਸ ਘਰ ਦਾ ਚਾਹੀਦਾ ਹੈ ਜਿਸ ਘਰ ਕਦੇ ਕੋਈ ਮੌਤ ਨਾ ਹੋਈ ਹੋਵੇ ਬੁੱਧ ਨੇ ਕਿਹਾ ਮਰੇ ਬੱਚੇ ਨੂੰ ਕੁਛੜ ਚੁੱਕੀ ਮਾਂ ਪਿੰਡ ਪਿੰਡ ਕਰ ਗਈ ਪਰ ਕੋਈ ਵੀ ਘਰ ਅਜਿਹਾ ਨਹੀਂ ਲੱਭਿਆ ਜਿੱਥੇ ਕਦੇ ਮੌਤ ਨਾ ਹੀ ਹੋਵੇ ਨਿਰਾਸ਼ ਹੋ ਕੇ ਜਦੋਂ ਮਾਂ ਵਾਪਸ ਮੱਠ ਚਾਈ ਤਾਂ ਬੁੱਧ ਬੋਲੇ ਮਾਂ ਜੀਵਨ ਹੈ ਤਾਂ ਦੁੱਖ ਵੀ ਜ਼ਰੂਰ ਹੋਣਗੇ ਹਰ ਵੇਲੇ ਸੁੱਖ ਦੀ ਇੱਛਾ ਕਰਨਾ ਹੀ ਦੁੱਖਾਂ ਦਾ ਕਾਰਨ ਹੈ ਮਾਂ ਦੀ ਅੱਖਾਂ ਵਿੱਚ ਹੰਝੂ ਹੁਣ ਵੀ ਸਨ ਪਰ ਹੰਝੂ ਲਾਚਾਰੀ ਦੇ ਨਹੀਂ ਵਿਛੋੜੇ ਦੇ ਸਨ ਬਜ਼ੁਰਗ ਨੂੰ ਦਿਲਾਸਾ ਦੇ ਕੇ ਫਕੀਰ ਤੇ ਕਿਸ ਰੱਗੇ ਤੁਰ ਪਏ ਚੁੱਪ ਦਾ आलम ਸੀ ਵਿਰਾਨ ਥਲਾਂ ਵਿੱਚੋਂ ਆ ਰਹੀਆਂ ਬਿੰਡੀਆਂ ਦੀ ਆਵਾਜ਼ ਨਹੀਂ ਚੁੱਪ ਨੂੰ ਹੋਰ ਗਮਗੀਨ ਬਣਾ ਦਿੱਤਾ ਕੇਸਰ ਨੇ ਚੁੱਪ ਤੋੜਦੇ ਪੁੱਛਿਆ ਸਾਈ ਜੀ ਹਰ ਰੋਜ਼ ਨਵੇਂ ਲੋਕਾਂ ਨੂੰ ਮੈਂ ਮਿਲ ਕੇ ਲੱਗ ਰਿਹਾ ਹੈ ਕਿ ਹਰੇਕ ਬੰਦੇ ਦੀ ਜ਼ਿੰਦਗੀ ਵਿੱਚ ਕੋਈ ਨਾ ਕੋਈ ਦੁੱਖ ਜ਼ਰੂਰ ਹੁੰਦਾ ਹੈ ਪਰ ਫਿਰ ਵੀ ਕਈਆਂ ਨੂੰ ਵੇਖ ਕੇ ਇੰਜ ਲੱਗਦਾ ਹੈ ਕਿ ਇਹਨਾਂ ਨੇ ਕਦੇ ਕਿਸੇ ਦੁੱਖ ਦਾ ਮੂਹ ਵੀ ਨਹੀਂ ਵੇਖਿਆ ਹੋਣਾ ਲੋਕ ਦੁੱਖ ਲੁਕਾਉਣਾ ਕਿਵੇਂ ਸਿੱਖ ਲੈਂਦੇ ਨੇ ਪੁੱਤਰ ਅਸਲ ਵਿੱਚ ਦੁੱਖ ਬੰਦੇ ਨੂੰ ਦੁਖੀ ਨਹੀਂ ਕਰਦੇ ਦੁੱਖਾਂ ਨੂੰ ਅਸੀਂ ਜਿੰਨਾ ਦਿਲ ਤੇ ਲਾਂਦੇ ਹਾਂ ਉਹਨਾਂ ਹੀ ਦੁੱਖ ਸਾਨੂੰ ਦੁਖੀ ਕਰਦੇ ਹਨ ਫਕੀਰ ਨੇ ਕਥਾ ਸ਼ੁਰੂ ਕੀਤੀ ਇੱਕ ਵਾਰ ਇੱਕ ਚੇਲੇ ਨੇ ਆਪਣੇ ਗੁਰੂ ਤੋਂ ਪੁੱਛਿਆ ਜ਼ਿੰਦਗੀ 'ਚ ਦੁੱਖਾਂ ਨੂੰ ਘਟ ਕਿਵੇਂ ਕੀਤਾ ਜਾ ਸਕਦਾ ਹੈ ਗੁਰੂ ਜੀ ਗੁਰੂ ਨੇ ਚੇਲੇ ਨੂੰ ਦੋ ਕੋਲੀਆਂ ਲੂਣ ਦੀਆਂ ਭਰ ਕੇ ਲਿਆਉਣ ਲਈ ਕਿਹਾ ਜਦੋਂ ਚੇਲਾ ਕੋਲੀਆਂ ਲੈ ਕੇ ਆਇਆ ਤਾਂ ਗੁਰੂ ਨੂੰ ਪਹਿਲੇ ਲੂਣ ਦੀ ਕੋਲੀ ਨੂੰ ਪਾਣੀ ਦੇ ਇੱਕ ਗਲਾਸ ਵਿੱਚ ਰਲਾ ਕੇ ਪੀਣ ਲਈ ਕਿਹਾ ਪਾਣੀ ਕਿਵੇਂ ਲੱਗਿਆ ਗੁਰੂ ਨੇ ਪੁੱਛਿਆ ਬਹੁਤ ਕੋੜਾ ਚੇਲੇ ਨੇ ਲੂਣ ਵਾਲਾ ਪਾਣੀ ਪੀ ਕੇ ਜਵਾਬ ਦਿੱਤਾ ਦੂਸਰੀ ਲੂਣ ਦੀ ਕੋਲੀ ਗੁਰੂ ਨੇ ਚੇਲੇ ਨੂੰ ਕੁਟਿਆ ਦੇ ਨੇੜੇ ਵਾਲੀ ਇੱਕ ਛੀਲ ਵਿੱਚ ਰਲਾਉਣ ਲਈ ਕਿਹਾ ਅਤੇ ਇਸ ਛੀਲ ਵਿੱਚੋਂ ਚੇਲੇ ਨੂੰ ਪਾਣੀ ਪੀਣ ਲਈ ਕਿਹਾ ਹੁਣ ਪਾਣੀ ਕਿਵੇਂ ਲੱਗਿਆ ਗੁਰੂ ਨੇ ਛੀਲ ਦਾ ਪਾਣੀ ਪੀਂਦੇ ਚੇਲੇ ਨੂੰ ਪੁੱਛਿਆ ਬਿਲਕੁਲ ਤਾਜ਼ਾ ਚੇਲੇ ਨੇ ਕਿਹਾ ਬਸ ਇਸੇ ਤਰ੍ਹਾਂ ਦੁੱਖ ਵੀ ਜ਼ਿੰਦਗੀ ਵਿੱਚ ਲੂਣ ਵਾਂਗ ਹਨ ਜੇ ਦਿਲ ਨੂੰ ਗਲਾਸ ਵਾਂਗ ਛੋਟਾ ਬਣਾਵਾਂਗੇ ਤਾਂ ਦੁੱਖ ਵੱਡੇ ਲੱਗਣਗੇ ਜੇ ਦਿਲ ਨੂੰ ਛੀਲ ਵਾਂਗ ਵਿਸ਼ਾਲ ਬਣਾ ਦੇਵਾਂਗੇ ਤਾਂ ਉਹ ਹੀ ਦੁੱਖ ਛੋਟੇ ਲੱਗਣ ਲੱਗ ਜਾਣਗੇ ਗੁਰੂ ਜੀ ਨੇ ਸਮਝਾਇਆ ਕਹਾਣੀ ਖਤਮ ਕਰਕੇ ਫਕੀਰ ਨੇ ਰਾਤ ਰੁਕਣ ਲਈ ਸਮਾਨ ਇੱਕ ਪੱਦਰੀ ਥਾਂ ਤੇ ਟਿਕਾਉਣ ਨੂੰ ਕਿਹਾ ਕੇਸਰਪੁੱਤਰ ਦੁਖਤਾ ਦਾਰੂ ਵਾਂਗ ਮੱਖਣ ਜਦੋਂ ਸੇਕ ਲੱਗਣ ਤੋਂ ਬਾਅਦ ਕਿਉਂ ਬਣ ਜਾਂਦਾ ਉਸ ਦੀ ਕੀਮਤ ਅਤੇ ਉਮਰ ਦੋਵੇਂ ਵੱਧ ਜਾਂਦੀਆਂ ਫਕੀਰ ਧੂਣੀ ਰਮਾ ਕੇ ਬੈਠ ਗਿਆ ਸੌਣ ਦੀ ਤਿਆਰੀ ਕਰਦਾ ਕੇਸਰ ਸੋਚ ਰਿਹਾ ਸੀ ਕਿ ਉਸ ਨੇ ਫਕੀਰ ਨੂੰ ਕਦੇ ਸੁੱਤੇ ਨਹੀਂ ਸੀ ਵੇਖਿਆ ਫਕੀਰ ਹਰ ਰੋਸਵੇਰੇ ਉਸਦੇ ਉੱਠਣ ਤੋਂ ਪਹਿਲਾਂ ਇਸ਼ਨਾਨ ਪਾਣੀ ਕਰਕੇ ਤਿਆਰ ਹੋ ਜਾਂਦਾ। ਫਕੀਰ ਨੂੰ ਨੀਂਦ ਘੱਟ ਕਿਉਂ ਹੁੰਦੀ ਹੈ? ਸੋਚਦਿਆਂ ਕੇਸਰ ਨੇ ਉਸ ਨੂੰ ਪੁੱਛਿਆ, "ਸਾਈ ਜੀ, ਤੁਸੀਂ ਬਹੁਤ ਘੱਟ ਸੌਂਦੇ ਹੋ। ਮੈਨੂੰ ਤਾਂ ਮੇਰੀ ਬੇਬੇ ਕੁੰਭਕਰਨ ਕਹਿੰਦੀ ਹੁੰਦੀ ਸੀ ਕਿਉਂਕਿ ਮੈਂ ਕਈ ਵਾਰ ਦੁਪਹਿਰ ਤੱਕ ਸੁੱਤਾ ਰਹਿੰਦਾ ਸੀ।" ਕੇਸਰ ਹੁਣ ਫਕੀਰ ਨਾਲ ਖੁੱਲ ਕੇ ਗੱਲ ਕਰਨ ਲੱਗ ਪਿਆ ਸੀ। "ਨੀਂਦ ਸਰੀਰ ਤੇ ਮਨ ਦਾ বিশ্রਾਮ ਹੈ। ਪੁੱਤਰ, ਜੇ ਮਨ ਚਿੰਤਾ ਰਹਿਤ ਹੋਵੇ ਤਾਂ ਸਰੀਰ ਥੱਕਦਾ ਨਹੀਂ। ਮਨ ਚਿੰਤਾ ਰਹਿਤ ਤਾਂ ਹੀ ਰਹਿ ਸਕਦਾ ਹੈ ਜਿ ਟਿਕਾ ਵਿੱਚ ਹੋਵੇ ਤੇ ਮਨ ਟਿਕਦਾ ਹੈ ਧਿਆਨ ਲਾ ਕੇ ਜਾਂ ਕਿਸੇ ਇੱਕ ਚੀਜ਼ ਤੇ ਧਿਆਨ ਇਕਾਗਰ ਕਰਕੇ ਬਸ ਜਦੋਂ ਤੋ ਰੱਬ ਦੀ ਤਾਂਗ ਵਧੀ ਹੈ ਮੇਰੀ ਨੀਂਦ ਘਟ ਗਈ ਫਕੀਰ ਨੇ ਸਮਝਾਇਆ ਫਕੀਰ ਨੇ ਅੱਗ ਨੂੰ ਛਿੱਟੀ ਨਾਲ ਹਿਲਾਉਂਦਿਆ ਕਿਹਾ ਅੱਗ ਜੋ ਧੂਨੇ ਨੂੰ ਇਸਦਾ ਜਲਾਉ ਦਿੰਦੀ ਹੈ ਉਹੀ ਅੱਗ ਇਸ ਨੂੰ ਰਖ ਕਰ ਦਿੰਦੀ ਹੈ ਸ਼ਾਇਦ ਇਸੇ ਕਰਕੇ ਧੋਣੇ ਨੂੰ ਵੇਖਣਾ ਜ਼ਿੰਦਗੀ ਨੂੰ ਨੇੜੇ ਵੇਖਣ ਵਾਂਗ ਹੈ ਇਸੇ ਨਾਲ ਗੱਲ ਜਾਰੀ ਰੱਖਦੇ ਹਾਂ ਕਿ ਹਾਂ ਜਿਵੇਂ ਭੁੱਲ ਦੇ ਅੰਦਰ ਵੀ ਅੰਗਿਆਰ ਹੁੰਦੇ ਹਨ ਅਤੇ ਅੱਗ ਦੁਬਾਰਾ ਬਲ ਜਾਂਦੀ ਹੈ ਇਸੇ ਤਰ੍ਹਾਂ ਸਾਨੂੰ ਵੀ ਜ਼ਿੰਦਗੀ 'ਚ ਕਦੇ ਆਸ ਦਾ ਪੱਲਾ ਨਹੀਂ ਛੱਡਣਾ ਚਾਹੀਦਾ ਓਕੇ ਹਾਰ ਦੇ ਦੂਜੇ ਪਾਸੇ ਜਿੱਤ ਦੇ ਨਿਸ਼ਾਨ ਹੁੰਦੇ ਹਨ ਕੇਸਰ ਦੇ ਆਵਾਜ਼ ਵਿੱਚ ਖੁੱਲੀ ਉਦਾਸੀ ਜਿਵੇਂ ਉਸਨੇ ਪਾਪ ਲਈ ਸੀ ਫਕੀਰ ਨੇ ਰਾਖ ਨੂੰ ਫਰੋਲਿਆ ਤਾਂ ਚੰਗਿਆੜੇ ਉੱਡ ਕੇ ਹਨੇਰੇ ਨਾਲ ਖੇਡਣ ਲੱਗੇ ਅੱਗ ਦੇ ਚੰਗਿਆੜੇ ਹਨੇਰੀ ਰਾਤ ਵਿੱਚ ਜੁਗਨੂਆ ਵਾਂਗ ਲੱਗ ਰਹੇ ਸਨ ਇਹਨਾਂ ਚੰਗਿਆੜਿਆਂ ਦਾ ਜੀਵਨ ਕਿੰਨਾ ਛੋਟਾ ਹੈ ਕੇਸਰ ਸੋਚ ਰਿਹਾ ਸੀ ਫਿਰ ਵੀ ਇਹ ਕਿੰਨੇ ਖੁਸ਼ ਲੱਗ ਰਹੇ ਨੇ ਤੇ ਹੱਸਦੇ ਖੇਡਦੇ ਆ ਚੰਨਣ ਵੰਡ ਕੇ ਛਿਣ ਪਰਚ ਖਤਮ ਹੋ ਜਾਂਦੇ ਨੇ ਰਾਤ ਦੇ ਹਨੇਰੇ ਵਿੱਚ ਜੁਗਨੂਆ ਵਰਗੇ ਇਹ ਚੰਗਿਆੜੇ ਕੇਸਰ ਨੂੰ ਜੀਤੀ ਦੇ ਕਾਲੇ ਕਗਰੇ ਤੇ ਜੜੇ ਚਮਕਦੇ ਸ਼ੀਸ਼ਿਆਂ ਵਰਗੇ ਲੱਗ ਰਹੇ ਸਨ